ਸਾਡੀ ਅੱਜ ਦੀ ਵੀਡੀਓ ਦਾ ਕੁਐਸਚਨ ਹੈ, ਇੱਕ 10 ਪੋਲ ਦਾ Alternator 600 RPM ਯਾਨੀ ਕਿ ਰੈਵੋਲੂਸ਼ਨਸ ਪਰ ਮਿੰਟ, 1 ਮਿੰਟ ਦੇ ਵਿੱਚ ਜਿਹੜੇ ਚੱਕਰ ਹੈਗੇ 600 ਹੈ, 10 ਪੋਲ ਦਾ Alternator ਹੈ, ਉਹ ਚੱਲ ਰਿਹਾ ਹੈਗਾ, ਤਾਂ ਉਸ ਦੀ ਜਿਹੜੀ ਰੋਟਰ EMF, ਜਿਹੜੀ ਉਸਨੇ EMF ਸਾਨੂੰ ਦੇਣੀ ਹੈ, ਇਲੈਕਟ੍ਰੋਮੋਟਿਵ ਫੋਰਸ ਦੇ ਰਿਹਾ ਹੈਗਾ, ਉਸ ਦੀ Frequency ਕਿੰਨੀ ਹੋਵੇਗੀ? ਸੋ ਇੱਥੇ ਅਸੀਂ Frequency ਦਾ ਜਿਹੜਾ ਫਾਰਮੂਲਾ ਪਹਿਲਾਂ ਲਿਖਦੇ ਹਾਂ। Alternator ਦੀ Frequency ਦਾ ਜਿਹੜਾ ਫਾਰਮੂਲਾ ਹੈਗਾ F ਆ ਗਿਆ। F ਅਸੀਂ ਦਰਸਾਉਂਦੇ ਹਾਂ Frequency ਨੂੰ, N ਯਾਨੀ ਕਿ ਸਪੀਡ ਗੁਣਾ ਪੋਲ ਬਟਾ 120। ਸੋ ਇੱਥੇ ਸਾਡੇ ਕੋਲ Frequency ਫਾਈਂਡ ਆਊਟ ਕਰਨ ਲਈ ਸਪੀਡ ਹੈਗੀ ਆ 600 RPM ਗੁਣਾ P ਯਾਨੀ ਕਿ ਪੋਲ ਕਿੰਨੇ ਆ 10 ਔਰ ਡਿਵਾਈਡਡ ਬਾਈ 120। ਸੋ ਅਸੀਂ ਇਸ ਨੂੰ ਇਹਦੇ ਨਾਲ ਕੱਟ ਦਾਂਗੇ, 12 ਆ ਗਿਆ। ਸੋ ਇਸ ਤੇ ਡਿਵਾਈਡ ਜਦੋਂ ਕਰਾਂਗੇ, 600 ਨੂੰ 12 ਤੇ ਡਿਵਾਈਡ ਕਰਾਂਗੇ ਤਾਂ ਇਹ 50 ਤੇ ਵੰਡਿਆ ਜਾਏਗਾ। 50 ਸਾਈਕਲ ਪਰ ਸੈਕਿੰਡ ਜਿਹੜੀ Frequency ਹੈ, ਜਾਂ ਇਹਨੂੰ ਅਸੀਂ 50 ਹਰਟਜ਼ ਕਹਿ ਸਕਦੇ ਹਾਂ। ਇਹ ਦੋਨੋਂ ਆਨਸਰ ਸਹੀ ਹੈ ਕਿ ਇੱਕ 10 ਪੋਲ ਦਾ Alternator 600 RPM ਤੇ ਚੱਲ ਰਿਹਾ ਤਾਂ ਰੋਟਰ EMF ਦੀ Frequency ਕਿੰਨੀ ਹੋਵੇਗੀ? ਤਾਂ ਇਸ ਦਾ ਫਾਰਮੂਲਾ ਹੈਗਾ F N ਯਾਨੀ ਕਿ ਸਪੀਡ ਗੁਣਾ ਪੋਲ ਡਿਵਾਈਡਡ ਬਾਈ 120। ਤਾਂ 600 ਗੁਣਾ 10 ਜਿਹੜਾ ਹੈਗਾ ਪੋਲ ਆ ਗਿਆ, 120 ਤੇ ਡਿਵਾਈਡ ਕਰਨ ਤੇ 50 ਸਾਈਕਲ ਪਰ ਸੈਕਿੰਡ ਜਿਹੜੀ Frequency ਹੈ, ਅਸੀਂ ਸਾਈਕਲ ਪਰ ਸੈਕਿੰਡ ਵੀ ਕਹਿ ਦਿੰਦੇ ਆ, ਜਾਂ 50 ਹਰਟਜ਼ ਇਸ ਦਾ ਆਨਸਰ ਹੈ। ਸੋ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ, ਔਰ ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ ਉਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਔਰ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.